ਹਲਕਾ ਪੱਛਮੀ ਅਧੀਨ ਆਉਂਦੇ ਇਲਾਕਾ ਲੋਹਾਰਕਾ ਰੋਡ ਦੇ ਔਰਚਰਡ ਸਿਟੀ ਵਿੱਚ ਹਲਕਾ ਵਿਧਾਇਕ ਡਾਕਟਰ ਜਸਬੀਰ ਸਿੰਘ ਸੰਧੂ ਤੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਵੱਲੋਂ ਨਵੇਂ ਟਿਊਬਵੈੱਲ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਗੱਲ ਕਰਦੇ ਹੋਏ ਡਾਕਟਰ ਜਸਬੀਰ ਸਿੰਘ ਸੰਧੂ ਨੇ ਕਿਹਾ ਕਿ ਪਿਛਲੇ ਲੰਮੇ ਸਮੇਂ ਤੋਂ ਇਲਾਕਾ ਵਾਸੀ ਪੀਣ ਵਾਲੇ ਪਾਣੀ ਨੂੰ ਤਰਸ ਰਹੇ ਸਨ ਤੇ ਕਿਸੇ ਵੀ ਸਰਕਾਰ ਵੱਲੋਂ ਉਹਨਾਂ ਦੀ ਕੋਈ ਸਾਰ ਨਹੀਂ ਲਈ ਗਈ ਸੀ। ਉਹਨਾਂ ਦੀ ਮੁਸ਼ਕਲ ਨੂੰ ਮੁੱਖ ਰੱਖਦੇ ਹੋਏ ਅੱਜ ਨਵੇਂ ਟਿਊਬਵੈੱਲ ਦਾ ਉਦਘਾਟਨ ਕੀਤਾ ਗਿਆ ਹੈ, ਜਿਸ ਨਾਲ ਇਲਾਕਾ ਵਾਸੀਆਂ ਨੂੰ ਪੀਣ ਵਾਲਾ ਸਾਫ਼ ਪਾਣੀ ਮੁਹੱਈਆ ਕਰਵਾਇਆ ਜਾਵੇਗਾ। ਇਸ ਮੌਕੇ ਕੌਂਸਲਰ ਅਮਰਜੀਤ ਸਿੰਘ ਨੇ ਕਿਹਾ ਕਿ ਔਰਚਰਡ ਸਿਟੀ ਪਿਛਲੇ ਤੀਹ ਸਾਲਾਂ ਤੋਂ ਬਣੀ ਹੋਈ ਹੈ ਤੇ ਕਈ ਸਰਕਾਰਾਂ ਆਈਆਂ ਤੇ ਕਈ ਗਈਆਂ, ਪਰ ਕਿਸੇ ਵੱਲੋਂ ਇਹਨਾਂ ਦੀ ਮੁੱਖ ਮੰਗ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ। ਹਲਕਾ ਵਿਧਾਇਕ ਜਸਬੀਰ ਸਿੰਘ ਸੰਧੂ ਨੂੰ ਜਦੋਂ ਇਲਾਕਾ ਵਾਸੀਆਂ ਦੀਆਂ ਮੁਸ਼ਕਲਾਂ ਤੋਂ ਜਾਣੂ ਕਰਵਾਇਆ ਗਿਆ ਤਾਂ ਉਹਨਾਂ ਇਲਾਕਾ ਵਾਸੀਆਂ ਦੀਆਂ ਮੁਸ਼ਕਲ ਨੂੰ ਵੇਖਦੇ ਹੋਏ ਅੱਜ ਨਵੇਂ ਪਾਣੀ ਦੇ ਟਿਊਬਵੈੱਲ ਦਾ ਉਦਘਾਟਨ ਕੀਤਾ ਹੈ ਅਤੇ ਨਾਲ ਹੀ ਵਾਅਦਾ ਕੀਤਾ ਹੈ ਕਿ ਇਲਾਕੇ ਵਿੱਚ ਜੋ ਵੀ ਕੰਮ ਹੋਣਗੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਕਰਵਾਇਆ ਜਾਵੇਗਾ। ਇਲਾਕਾ ਵਾਸੀਆਂ ਨੂੰ ਕਿਸੇ ਵੀ ਕਿਸਮ ਦੀ ਕੋਈ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ। ਇਸ ਮੌਕੇ ਨਿਰਮਲ ਸਿੰਘ ਆਨੰਦ ਅਤੇ ਹਰਬੰਸ ਲਾਲ ਨੇ ਹਲਕਾ ਵਿਧਾਇਕ ਡਾਕਟਰ ਜਸਬੀਰ ਸਿੰਘ ਸੰਧੂ ਅਤੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਦਾ ਧੰਨਵਾਦ ਕੀਤਾ ਅਤੇ ਇਲਾਕੇ ਵਿੱਚ ਆ ਰਹੀਆਂ ਹੋਰ ਮੁਸ਼ਕਲਾਂ ਤੋਂ ਵੀ ਜਾਣੂ ਕਰਵਾਇਆ। ਇਸ ਮੌਕੇ ਪ੍ਰਧਾਨ ਗੁਰਚੈਨ ਸਿੰਘ ਸੰਧੂ, ਜਨਰਲ ਸਕੱਤਰ ਹਰਬੰਸ ਲਾਲ ਬੋਧ, ਮੁੱਖ ਸਲਾਹਕਾਰ ਨਿਰਮਲ ਸਿੰਘ ਆਨੰਦ, ਕੈਸ਼ੀਅਰ ਪਰਮਜੀਤ ਕੌਰ ਰਾਏ, ਉਪ ਕੈਸ਼ੀਅਰ ਮਮਤਾ ਕਪੂਰ, ਕੈਪਟਨ ਅਜੀਤ ਸਿੰਘ, ਪ੍ਰਧਾਨ ਗੁਰਦੁਆਰਾ ਸੰਗਤ ਸਾਹਿਬ ਹਰਪਾਲ ਸਿੰਘ, ਵਿਜੇ ਕੁਮਾਰ ਸ਼ਰਮਾ, ਦਲਜੀਤ ਸਿੰਘ ਬਾਬਾ ਬਕਾਲਾ, ਬਲਜਿੰਦਰ ਸਿੰਘ ਪਨੇਸਰ, ਸੰਜੇ ਮਹਿਰਾ, ਅਜੇ ਹਾਂਡਾ, ਸ਼ਿਵ ਕੁਮਾਰ, ਰਕੇਸ਼ ਕੁਮਾਰ, ਬਲਵਿੰਦਰ ਸਿੰਘ, ਬਲਬੀਰ ਸਿੰਘ, ਨਾਨਕ ਚੰਦ, ਹਰਵਿੰਦਰ ਸਿੰਘ ਡਿੰਪੀ, ਰਤਾ ਰਾਮ, ਪਾਵਾ ਸੇਠੀ, ਕਸ਼ਮੀਰ ਸਿੰਘ, ਕੁਲਵੰਤ ਸਿੰਘ, ਧਰਮਿੰਦਰ ਸਿੰਘ ਛੀਨਾ, ਕਵਲਜੀਤ ਸਿੰਘ, ਅਰਜਨ ਬਾਲੀ, ਅਮਰਜੀਤ ਸਿੰਘ, ਸੁਖਦੇਵ ਸਿੰਘ, ਉਪਿੰਦਰ ਸਿੰਘ, ਬ੍ਰਿਗੇਡੀਅਰ ਜੇਪੀਐਸ ਆਹਲੂਵਾਲੀਆ, ਡਾਕਟਰ ਅਮੋਲ, ਅਨਿਲ ਸੇਠ ਆਦਿ ਹਾਜ਼ਰ ਸਨ।
ਦੋ ਸਾਡੇ ਕੌਂਸਲਰ ਸਰਦਾਰ ਅਮਰਜੀਤ ਸਿੰਘ ਜੀ, ਮੇਰੇ ਨਾਲ ਸਾਡੇ ਮੇਅਰ ਅੰਮ੍ਰਿਤਸਰ ਦੇ ਸਰਦਾਰ ਜਤਿੰਦਰ ਸਿੰਘ ਜੀ ਮੋਤੀ ਭਾਟੀਆ ਅਤੇ ਔਰਚਰਡ ਸਿਟੀ ਦੇ ਜਿੰਨੇ ਵੀ ਮੇਰੇ ਇੱਥੇ ਵੀਰ ਸਾਰੇ ਮੋਹਤਬਾਰ ਆਮ ਆਦਮੀ ਪਾਰਟੀ ਦੇ ਸਾਰਿਆਂ ਦੇ ਵੱਲੋਂ ਕਾਫੀ ਜ਼ਿਆਦਾ ਉਤਸ਼ਾਹਤ ਵੇਖਿਆ ਗਿਆ, ਕਿਉਂਕਿ ਕਾਫੀ ਚਿਰ ਤੋਂ ਚਿਰੋਕਣੀ ਮੰਗ ਸੀ ਇਲਾਕਾ ਨਿਵਾਸੀਆਂ ਦੀ ਕਿ ਇਹਦੇ 'ਚ ਜਿਹੜਾ ਟਿਊ ਪੀਣ ਵਾਲਾ ਪਾਣੀ ਆ ਉਹਦੀ ਸਪਲਾਈ ਨਹੀਂ ਹੈਗੀ। ਸੋ ਇਲਾਕਾ ਨਿਵਾਸੀਆਂ ਦੀ ਮੁਸ਼ਕਲਾਂ ਨੂੰ ਦੇਖਦਿਆਂ ਹੋਇਆਂ ਕਾਰਪੋਰੇਸ਼ਨ ਵੱਲੋਂ ਇਹ ਟਿਊਬਵੈੱਲ ਜਿਹੜਾ ਇੱਥੇ ਪਾਸ ਕਰਕੇ ਲਵਾਇਆ ਗਿਆ ਅਤੇ ਅੱਜ ਇਸ ਟਿਊਬਵੈੱਲ ਦਾ ਉਦਘਾਟਨ ਕਰਨ ਵਾਸਤੇ ਪਹੁੰਚੇ ਹਾਂ। ਮੇਰੇ ਨਾਲ ਸਾਡੇ ਅੰਮ੍ਰਿਤਸਰ ਦੇ ਮੇਅਰ ਜਤਿੰਦਰ ਸਿੰਘ ਮੋਟੀ ਪਾਤਸ਼ਾਹ ਜੀ, ਨਾਲ ਇਸ ਵਾਰਡ ਦੇ ਕੌਂਸਲਰ ਸਰਦਾਰ ਅਮਰਜੀਤ ਸਿੰਘ ਅਤੇ ਹੋਰ ਮੋਹਤਬਾਰ ਸੱਜਣ ਵੱਡੀ ਗਿਣਤੀ ਜਿਹੜੇ ਸਾਰੇ ਇਸ ਵਾਰਡ ਦੇ ਨੁਮਾਇੰਦੇ ਆ ਉਹ ਸਾਰੇ ਆਏ ਆ। ਸੋ ਇਹਨਾਂ ਸਾਰਿਆਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ ਕਿ ਤੁਹਾਡੀ ਜਿਹੜੀ ਚਿਰੋਕਣੀ ਮੰਗ ਹੈ ਉਹ ਪੂਰੀ ਕੀਤੀ ਗਈ ਹੈ ਅਤੇ ਇਹ ਵੀ ਦੋਨਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੀਆਂ ਜਿਹੜੀਆਂ ਸੜਕਾਂ ਜਿਹੜੀਆਂ ਵੀ ਟੁੱਟੀਆਂ ਉਹਨਾਂ ਦਾ ਉਦਘਾਟਨ ਵੀ ਕੀਤਾ ਜਾਊਗਾ। ਉਹ ਟਰਾਂਸਫਾਰਮਰ ਰਹਿੰਦੇ ਸੀ, ਉਹਨਾਂ ਦੇ ਕਾਫੀ ਲਗਵਾ ਦਿੱਤੇ ਗਏ ਆ। ਜੇ ਕੋਈ ਹੋਰ ਡਿਮਾਂਡ ਹੈਗੀ ਆ ਤੇ ਅੱਜ ਮੈਨੂੰ ਦੱਸ ਦੇਣਗੇ ਅਤੇ ਇਹਨਾਂ ਦੀ ਆਉਣ ਵਾਲੀ ਹੂੰ
ਸਰ, ਛੇ ਨੰਬਰ ਗਲੀ ਦੀ ਉਸਾਰੀ ਦਾ ਜੀ।
ਆਉਣ ਵਾਲੇ ਦਿਨਾਂ ਵਿੱਚ ਉਹ ਪੂਰੀ ਕਰ ਦਿਆਂਗੇ। ਆਨੰਦ ਸਾਹਿਬ ਵੱਲੋਂ ਕੋ ਸਿਫਾਰਿਸ਼ ਆਈ ਆ, ਵੱਲੋਂ ਡਿਮਾਂਡ ਕੀਤੀ ਗਈ ਹੈ, ਤੇ ਮੈਂ ਸਰ ਮੇਅਰ ਸਾਹਿਬ ਨੂੰ ਵੀ ਕਹਿੰਦਾ ਕਿ ਆਪਾਂ ਜਲਦ ਤੋਂ ਜਲਦ ਇਹਨਾਂ ਜਿਹੜੀ ਛੇ ਨੰਬਰ ਸੜਕ ਰਹਿ ਗਈ ਆ ਉਹ ਬਣਾਈਏ, ਲੇਕਿਨ ਆਂਢ ਗੁਆਂਢ ਸਾਰੀਆਂ ਹੀ ਬਣ ਗਈਆਂ, ਉਹ ਇੱਕੋ ਰਹਿ ਗਈ ਆ, ਪਤਾ ਨਹੀਂ ਕਿਉਂ ਰਹਿ ਗਈ।
ਸਰ, ਮੇਅਰ ਸਾਹਿਬ ਨੂੰ ਕਹਿ ਹੀ ਦਿਓ ਜੀ, ਮੇਅਰ ਸਾਹਿਬ ਤੋਂ ਨਾ।
ਚਲੋ ਹੁਣ ਪਤਾ ਲੱਗ ਗਿਆ ਕਿ ਕਿਉਂ ਰਹਿ ਗਈ ਹੈ ਤੇ ਉਹ ਵੀ ਛੇਤੀ ਬਣਾ ਦਿਆਂਗੇ। ਮੈਂ ਇਹਨਾਂ ਨੂੰ ਪੂਰਾ ਆਸ਼ਵਾਸਨ ਦਿੰਦਾ।
ਅੱਜ ਸਾਡੇ ਮਾਨਯੋਗ ਐਮਐਲਏ ਡਾਕਟਰ ਸਾਹਿਬ ਡਾਕਟਰ ਸੰਧੂ ਸਾਹਿਬ, ਜਸਵੀਰ ਸਿੰਘ ਜੀ ਸੰਧੂ, ਸਾਡਾ ਵੀਰ ਕੌਂਸਲਰ ਸਾਥੀ ਸਾਹਿਬ ਅਮਰਜੀਤ ਸਿੰਘ ਔਰ ਸਾਡੇ ਆਨੰਦ ਸਾਹਿਬ, ਸਾਡੇ ਆਪਣਾ ਹਰਬੰਸ ਜੀ, ਸਾਰੇ ਕਰਨਵੀਰ ਖੜਾ, ਸਾਰੇ ਮੈਂ ਨਾਂ ਕਿਹਦਾ ਲਵਾਂ ਤੇ ਕਿਹਦਾ ਨਹੀਂ, ਸਾਰੇ ਸੱਜਣ ਨੇ। ਸੋ ਇਸ ਦੋ ਨੰਬਰ ਵਾਰਡ 'ਚ ਕਾਫੀ ਦੇਰ ਦੀ ਡਿਮਾਂਡ ਸੀਗੀ ਕਿ ਇੱਥੇ ਪਾਣੀ ਔਰ ਪੀਣ ਵਾਲੇ ਪਾਣੀ ਦੀ ਦਿੱਕਤ ਤੇ ਟਿਊਬਵੈੱਲ ਲੱਗਣਾ ਚਾਹੀਦਾ। ਸੋ ਡਾਕਟਰ ਸਾਹਿਬ ਨੇ ਜੋ ਸਾਨੂੰ ਕਾਰਪੋਰੇਸ਼ਨ ਨੂੰ ਹੁਕਮ ਕੀਤਾ, ਇੱਥੇ ਅੱਜ ਅਸੀਂ ਟਿਊਬਵੈੱਲ ਲਗਾ ਕੇ ਇਹਦਾ ਮੂਰਤ ਕਰ ਰਹੇ ਹਾਂ। ਔਰ ਆਉਣ ਵਾਲੇ ਟਾਈਮ 'ਤੇ ਜਿਵੇਂ ਡਾਕਟਰ ਸਾਹਿਬ ਨੇ ਕਿਹਾ ਕਿ ਇੱਥੇ ਜਿਹੜੀਆਂ ਕੋਈ ਗਲੀਆਂ ਦਾ ਵੀ ਹੋਰ ਵੀ ਹੋਏਗੀ ਲੋੜ, ਜਿਵੇਂ ਜਿਵੇਂ ਇਹਨਾਂ ਦਾ ਹੁਕਮ ਹੋਏਗਾ, ਅਸੀਂ ਉਹ ਜਿਹੜਾ ਡਿਵੈਲਪਮੈਂਟ ਦੇ ਕੰਮ ਜਿਹੜੇ ਕੋਈ ਵੀ ਤੁਹਾਨੂੰ ਰਹਿਣ ਨਹੀਂ ਦਿੱਤਾ ਜਾਏਗਾ। ਡਾਕਟਰ ਸਾਹਿਬ ਨੇ ਵੈਸਟ ਕੌਂਸਟੀਚੁਐਂਸੀ ਦੇ ਬਹੁਤ ਸਾਰੇ ਕੰਮ ਜਿਹੜੇ ਨੇ ਪਾਸ ਕਰਵਾਏ ਨੇ, ਜਿਹੜੇ ਕਿ ਦੀਵਾਲੀ ਤੋਂ ਬਾਅਦ ਐ ਰੌਕਟ ਦੀ ਸਪੀਡ ਦੇ ਨਾਲ ਕੰਮ ਚੱਲਣਗੇ। ਅੱਜ ਵੀ ਅਸੀਂ ਦੀਵਾਲੀ ਨੂੰ ਮੁੱਖ ਰੱਖਦੇ ਹੋਏ ਫਾਇਰ ਬ੍ਰਿਗੇਡ ਦੀਆਂ ਛੇ ਨਵੀਆਂ ਗੱਡੀਆਂ ਮੰਗਵਾ ਕੇ ਆਪਣੇ ਜਿਹੜੇ ਅਮਲੇ ਦੇ ਵਿੱਚ ਸ਼ਾਮਲ ਕੀਤੀਆਂ ਨੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ ਕਿਸਮ ਦੀ ਵੀ ਕੋਈ ਵੀ ਡਿਵੈਲਪਮੈਂਟ ਵੱਲੋਂ ਕਮੀ ਨਹੀਂ ਰਹਿਣ ਦਿੱਤੀ ਜਾਏਗੀ। ਜਿਵੇਂ ਕੂੜੇ ਦੇ ਡੰਪ ਦਾ ਸੀਗਾ, ਉਹ ਸਾਰੇ ਐਮਐਲਏ ਸਾਹਿਬਾਨ ਸ਼ਹਿਰ ਦੇ ਅਸੀਂ ਮਿਲ ਕੇ ਜਿਹੜਾ ਪਿੱਛੇ ਮੂਰਤ ਵੀ ਕੀਤਾ, ਉਹ ਵੀ ਖਤਮ ਕਰਨਾ। ਜਿਹੜੀ ਕੂੜੇ ਦੀ ਥੋੜ੍ਹੀ ਬਹੁਤੀ ਸਮੱਸਿਆ ਚੁੱਕਣ ਦੀ ਆ ਰਹੀ ਹੈ, ਕਿਉਂਕਿ ਪੁਰਾਣੀ ਕੰਪਨੀ ਪਿਛਲੇ ਨੌਂ ਸਾਲ ਤੋਂ ਬਹੁਤ ਸ਼ਹਿਰ ਨੂੰ ਤੰਗ ਕਰ ਰਹੀ ਸੀ, ਉਹਨੂੰ ਬਦਲਣ ਲਈ ਸਾਨੂੰ ਮਹੀਨਾ ਦੋ ਮਹੀਨੇ ਜਿਹੜੀ ਇਹ ਦਿੱਕਤ ਆਉਣੀ ਸੀ ਸਾਨੂੰ ਪਤਾ ਸੀ। ਸੋ ਉਹਨੂੰ ਕੰਟਰੋਲ ਅਸੀਂ ਕਾਫੀ ਹੱਦ ਤੱਕ ਕਰ ਲਿਆ। ਨਵੀਂ ਕੰਪਨੀ ਜਿਹੜੀ ਆ ਚੁੱਕੀ, ਉਹ ਪੰਦਰਾਂ ਵੀਹਾਂ ਦਿਨਾਂ ਨੂੰ ਇਸੇ ਮਹੀਨੇ ਦੇ ਵਿੱਚ ਵਿੱਚ ਤਕਰੀਬਨ ਸੌ ਡੇਢ ਸੌ ਗੱਡੀ ਇਸ ਮਹੀਨੇ 'ਚ ਆ ਜਾਏਗੀ, ਸੌ ਡੇਢ ਸੌ ਗੱਡੀ ਜਿਹੜੀ ਅਗਲੇ ਮਹੀਨੇ ਤੱਕ। ਤੀਹ ਦਸੰਬਰ ਤੋਂ ਪਹਿਲਾਂ ਪਹਿਲਾਂ ਅਸੀਂ ਸ਼ਹਿਰ ਨੂੰ ਚਮਕਾ ਦੇਣਾ, ਇੱਕ ਵੀ ਤੀਲਾ ਵੀ ਕਿਤੇ ਨਜ਼ਰ ਨਹੀਂ ਆਏਗਾ। ਸੋ ਵੇਖੋ, ਅੱਜ ਤੱਕ ਆਮ ਆਦਮੀ ਪਾਰਟੀ ਨੂੰ ਤੁਸੀਂ ਸਾਡੇ ਡਾਕਟਰ ਸਾਹਿਬ ਨੂੰ ਚੁਣ ਕੇ ਭੇਜਿਆ, ਲੇਕਿਨ ਤੁਹਾਡੀ ਕਦੀ ਵੀ ਕੋਈ ਡਿਮਾਂਡ ਹੁੰਦੀ ਹੈ, ਡਾਕਟਰ ਸਾਹਿਬ ਜਿਹੜੀ ਹੈ ਉਹਨੂੰ ਉਚੇਚੇ ਤੌਰ 'ਤੇ ਸਾਡੇ ਨਾਲ ਵੀ ਕਈ ਵਾਰੀ ਲੜਦੇ ਨੇ ਕਿ ਵੀ ਮੇਰੀ ਜਿਹੜੀ ਕੌਂਸਟੀਚੁਐਂਸੀ 'ਚ ਇਹ ਕੰਮ ਨੇ ਪ੍ਰਾਇਓਰਟੀ ਦੇ ਉੱਤੇ ਹੋਣੇ ਚਾਹੀਦੇ ਨੇ। ਕਦੀ ਵੀ ਸਾਡੇ ਡਾਕਟਰ ਸੰਧੂ ਸਾਹਿਬ ਪਿੱਛੇ ਨਹੀਂ ਰਹਿੰਦੇ। ਸੋ ਨੌਜਵਾਨ ਨੇ, ਵਧੀਆ ਨੇ ਔਰ ਇੱਕ ਦੂਜੇ ਨੂੰ ਈਜ਼ੀ ਮਿਲਣਸਾਰ ਨੇ ਔਰ ਅਪਰੋਚੇਬਲ ਨੇ। ਸੋ ਆਮ ਆਦਮੀ ਪਾਰਟੀ ਨੇ ਜੋ ਤੁਹਾਡੇ ਨਾਲ ਵਾਅਦੇ ਕੀਤੇ ਸਨ, ਇਨ ਬਿਨ ਪੂਰੇ ਕਰਨੇ ਨੇ, ਕਿਉਂਕਿ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਅਸੀਂ ਤੁਹਾਡੇ ਕੋਲੋਂ ਵੋਟਾਂ ਲੈਣੀਆਂ ਨੇ। ਸਾਡੇ ਡਾਕਟਰ ਸਾਹਿਬ ਨੇ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਤੁਹਾਡੇ ਵਿੱਚ ਆਉਣਾ
ਸੰਧੂ ਸਾਹਿਬ ਜ਼ਿੰਦਾਬਾਦ।
ਤੇ ਜਿਹੜੀਆਂ ਇਹਨਾਂ ਨੂੰ ਦੁਬਾਰਾ ਵੀ ਇੱਥੋਂ ਹੀ ਤੁਸੀਂ ਚੁਣ ਕੇ ਭੇਜਣਾ, ਕਿਉਂਕਿ ਤੁਹਾਡੇ ਡਿਵੈਲਪਮੈਂਟ ਦਾ ਕੋਈ ਵੀ ਕਮੀ ਪੇਸ਼ੀ ਕੋਈ ਕੰਮ ਅਸੀਂ ਰਹਿਣ ਨਹੀਂ ਦੇਣਾ। ਜੋ ਮੂੰਹੋਂ ਕੱਢੋਗੇ ਜੈਨੂਅਨ ਕੰਮ, ਉਹ ਤੁਸੀਂ ਡਾਕਟਰ ਸਾਹਿਬ ਨੂੰ ਮਿਲ ਸਕਦੇ ਹੋ ਜਦੋਂ ਮਰਜ਼ੀ, ਤੁਹਾਡੇ ਜਿਹੜੇ ਕੌਂਸਟੀਚੁਐਂਸੀ ਦੇ ਐਮ ਐਲ ਏ ਨੇ। ਸੋ ਜੋ ਮੈਨੂੰ ਹੁਕਮ ਕਰਨਗੇ, ਅਸੀਂ ਰੈਡੀ।
ਬਣਨੀਆਂ ਸ਼ੁਰੂ ਹੋ ਗਈਆਂ, ਚੰਗੀ ਗੱਲ ਹੈ, ਪਰ ਉਹਨਾਂ ਦੀ ਕੁਆਲਿਟੀ ਵਾਈਜ਼ ਦੇਖਿਆ ਜਾਵੇ ਤਾਂ ਅੱਜ ਗੇਟ ਖਜ਼ਾਨੇ ਦਾ ਮੈਂ ਨਜ਼ਾਰਾ ਦੇਖ ਕੇ ਆਇਆ, ਜਿੱਥੇ ਸੜਕ ਬਣਨੀ ਸ਼ੁਰੂ ਹੋ ਗਈ ਹੈ, ਪਰ ਜਿੱਥੇ ਗਟਕਾ ਪੈਣਾ ਚਾਹੀਦਾ ਸੀ ਉੱਥੇ ਗਟਕਾ ਨਹੀਂ ਪਾਇਆ ਜਾ ਰਿਹਾ, ਉੱਥੇ ਸਿੱਧਾ ਪ੍ਰੀਮਿਕਸ ਪਾਇਆ ਜਾ ਰਿਹਾ। ਉਹ ਕੀ ਲੱਗਦਾ ਕਿ ਚੱਲੇਗੀ ਸੜਕ?
ਦੇਖੋ, ਇੱਕ ਇੱਕ ਗੱਲ ਸਮਝੋ ਕਿ ਜਿੱਥੇ ਵੀ ਜੋ ਵੀ ਉਹਦੀ ਰਿਕੁਆਇਰਡ ਆ, ਜੋ ਵੀ ਉਹਦਾ ਐਸਟੀਮੇਟ ਦਿੱਤੇ ਨੇ, ਜੋ ਉਹਦਾ ਟੈਂਡਰ ਲੱਗਾ, ਉਹਦੇ ਤੋਂ ਉੱਨੀ ਇੱਕੀ ਵੀ ਨਹੀਂ ਕਿਤੇ ਹੋਣੀ। ਸਾਡੇ ਅਫਸਰਾਂ ਨੂੰ ਬਿਲਕੁਲ ਸਖਤ ਹਦਾਇਤਾਂ ਨੇ, ਜੋ ਜੋ ਪਾਸ ਹੋਇਆ ਉਸੇ ਮਿਕਦਾਰ ਦੇ ਨਾਲ, ਉਸੇ ਸਿਸਟਮ ਦੇ ਨਾਲ ਹੀ ਬਣੇਗਾ ਜੀ। ਕਿਤੇ ਵੀ ਕੋਈ ਦਿੱਕਤ, ਵੇਖੋ ਤੁਸੀਂ ਜਿਹੜੀ ਬਰਸਾਤ ਤੋਂ ਪਹਿਲਾਂ ਜਿਹੜੀਆਂ ਸੜਕਾਂ ਬਣਾਈਆਂ ਸੀ, ਅੱਜ ਇੰਨੀ ਵੀ ਸੜਕ ਉਹ ਲਈ ਕੋਈ ਵੀ ਨਹੀਂ ਹਿੱਲੀ ਅੱਜ ਸ਼ਹਿਰ ਦੇ ਵਿੱਚ, ਵੇਖੋ ਤੁਸੀਂ ਜਾ ਕੇ। ਸੋ ਜਿਹੜੀ ਕੁਆਲਿਟੀ ਜੋ ਟੈਂਡਰ ਦੇ ਵਿੱਚ ਦਿੱਤਾ ਦਾ ਉਹਨਾਂ ਨੂੰ ਉਸੇ ਮਿਕਦਾਰ ਦੇ ਉੱਤੇ, ਉਸੇ ਉੱਤੇ ਹੀ ਬਣਨਗੀਆਂ, ਕਿਤੇ ਕੋਈ ਦਿੱਕਤ ਨਹੀਂ ਆਏਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਜਸਬੀਰ ਸਿੰਘ ਸੰਧੂ ਜੀ, ਐਮ ਐਲ ਏ, ਆਪਣੇ ਐਮ ਐਲ ਏ ਸਾਹਿਬ ਹਲਕਾ ਵੈਸਟ ਤੇ ਆਪਣਾ ਮੇਅਰ ਸਾਹਿਬ ਮੋਤੀ ਭਾਟੀਆ ਜੀ ਤੇ ਆਮ ਆਦਮੀ ਪਾਰਟੀ ਦਾ ਧੰਨਵਾਦ ਕਰਦਾ ਹਾਂ, ਜੋ ਕਿ ਕਲੋਨੀ ਰਣਜੀਤ ਵਿਹਾਰ ਤੇ ਔਰਚਰਡ ਸਿਟੀ ਪੰਦਰਾਂ ਵੀਹ ਸਾਲ ਤੋਂ ਵਸੀ ਸੀ। ਇਹਨਾਂ ਦੀ ਮੰਗ ਸੀ ਵੀ ਵਾਟਰ ਸਪਲਾਈ ਨਹੀਂ ਹੈਗੀ। ਮੈਂ ਇਹਨਾਂ ਦਾ ਧੰਨਵਾਦ ਕਰਦਾ, ਇਹਨਾਂ ਨੂੰ ਪਰਮਾਤਮਾ ਜਲਦੀ ਤੋਂ ਜਲਦੀ ਮੰਤਰੀ ਬਣਾਵੇ, ਜਿਨ੍ਹਾਂ ਨੇ ਪੁੰਨ ਦਾ ਕੰਮ ਕੀਤਾ, ਸਾਰਿਆਂ ਨੂੰ ਪਾਣੀ ਪਿਆਇਆ ਜਿਹੜੇ ਪੰਦਰਾਂ ਵੀਹ ਸਾਲਾਂ ਤੋਂ ਪਿਆਸੇ ਸੀ। ਜਿਹੜੀ ਕਲੋਨੀ ਬਣੀ ਹੋਈ, ਕਿਸੇ ਨੇ ਸਰਕਾਰ ਨੇ ਸਾਰ ਨਹੀਂ ਲਈ, ਇਹਨਾਂ ਨੇ ਸਾਰ ਲਈ ਆ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ ਤੇ ਮੈਂ ਬਹੁਤ ਬਹੁਤ ਵਧਾਈ ਦਿੰਦਾ ਰਣਜੀਤ ਵਿਹਾਰ ਵਾਸੀਆਂ ਨੂੰ ਤੇ ਔਰਚਰਡ ਸਿਟੀ ਵਾਲਿਆਂ ਨੂੰ ਕਿ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਵਾਟਰ ਸਪਲਾਈ ਵਧੀਆ, ਸਾਫ ਸੁਥਰਾ ਪਾਣੀ ਜੋ ਸਾਢੇ ਸੱਤ ਸੌ ਫੁੱਟ ਬੋਰ ਹੋਇਆ, ਪੀਣ ਯੋਗ ਪਾਣੀ ਮਿਲੇਗਾ ਤੇ ਆਉਣ ਵਾਲੇ ਆਉਣ ਵਾਲੇ ਸਮੇਂ 'ਚ ਇਹਨਾਂ ਦੀਆਂ ਹੋਰ ਵੀ ਜਿਹੜੀਆਂ ਡਿਮਾਂਡਾਂ ਹੋਣਗੀਆਂ, ਪੂਰੀਆਂ ਕੀਤੀਆਂ ਜਾਣਗੀਆਂ। ਧੰਨਵਾਦ।
ਨਹੀਂ ਸਰ, ਅੱਜ ਨਵੇਂ ਟਿਊਬਵੈੱਲ ਦਾ ਉਦਘਾਟਨ ਜਿਹੜਾ ਹੈ ਹਲਕਾ ਵਿਧਾਇਕ ਵੱਲੋਂ ਕੀਤਾ ਗਿਆ, ਨਾਲ ਮੇਅਰ ਸਾਹਿਬ ਪਹੁੰਚੇ, ਕੀ ਕਹਿਣਾ ਚਾਹੋਗੇ?
ਅੱਜ ਰਣਜੀਤ ਵਿਹਾਰ ਵੈਲਫੇਅਰ ਐਸੋਸੀਏਸ਼ਨ, ਜਿਸ ਦੇ ਪ੍ਰਧਾਨ ਸਰਦਾਰ ਗੁਰਚੈਨ ਸਿੰਘ ਸੰਧੂ ਤੇ ਜਨਰਲ ਸਕੱਤਰ ਸ਼੍ਰੀ ਹਰਬੰਸ ਲਾਲ ਜੀ ਬੋਧ ਤੇ ਦਾਸ ਉਹਦੇ ਵਿੱਚ ਮੁੱਖ ਸਲਾਹਕਾਰ ਵਜੋਂ ਜਿਹੜਾ ਵੀ ਸੇਵਾ ਨਿਭਾ ਰਿਹਾ। ਇਹ ਰਣਜੀਤ ਵਿਹਾਰ ਇਲਾਕਾ ਪਿਛਲੇ ਤਕਰੀਬਨ ਕੋਈ ਤੀਹ ਕੁ ਸਾਲ ਤੋਂ ਕਲੋਨੀ ਬਣੀ ਹੈ। ਬੱਚੇ ਵੇਖੋ ਕਿੱਡੇ ਕਿੱਡੇ ਵੱਡੇ ਹੋ ਗਏ ਤੀਹਾਂ ਸਾਲਾਂ 'ਚ, ਕਈ ਕੁਝ ਬਦਲ ਗਿਆ, ਲੇਕਿਨ ਕਿੰਨੀ ਇਸ ਇਲਾਕੇ ਨੂੰ ਮਾਰ ਸੀ ਵੀ ਸਰਕਾਰੀ ਪੀਣ ਵਾਲਾ ਪਾਣੀ ਜੋ ਹੈ ਇਸ ਇਲਾਕੇ ਦੇ ਵਿੱਚ ਨਹੀਂ ਸੀਗਾ। ਤੇ ਸਾਡੀ ਸੁਸਾਇਟੀ ਨੇ, ਗੁਰਚੈਨ ਸਿੰਘ ਪ੍ਰਧਾਨ ਜੀ ਨੇ, ਸੰਧੂ ਸਾਹਿਬ ਨੇ ਤੇ ਨਾਲ ਹਰਬੰਸ ਲਾਲ ਜੀ ਬੋਧ, ਭੈਣ ਜੀ ਪਰਮਜੀਤ ਕੌਰ, ਧਰਮਿੰਦਰ ਸਿੰਘ ਛੀਨਾ, ਭੈਣ ਜੀ ਮਮਤਾ ਕਪੂਰ ਜੀ ਮੇਰੇ ਇੱਧਰਲੇ ਪਾਸੇ ਖੜੇ ਨੇ। ਅਸੀਂ ਸਾਰਿਆਂ ਰਲ ਮਿਲ ਕੇ ਬੜੀ ਕੋਸ਼ਿਸ਼ ਕੀਤੀ। ਆਪਣੇ ਹਲਕਾ ਵਿਧਾਇਕ ਮਾਨਯੋਗ ਐਮਐਲਏ ਡਾਕਟਰ ਜਸਬੀਰ ਸਿੰਘ ਸੰਧੂ ਜੀ ਨੂੰ ਆਪਣੇ ਸ਼ਹਿਰ ਦੇ ਫਸਟ ਸਿਟੀਜ਼ਨ ਮੇਅਰ ਸਰਦਾਰ ਜਤਿੰਦਰ ਸਿੰਘ ਜੀ ਮੋਤੀ ਭਾਟੀਆ ਜੀ ਨੂੰ ਤੇ ਕੌਂਸਲਰ ਸਾਡੇ ਬਹੁਤ ਹੀ ਵਧੀਆ ਬੰਦੇ, ਨੇਕ ਇਨਸਾਨ, ਜਿਹੜੇ ਕਿ ਅਮਰਜੀਤ ਸਿੰਘ ਐਲ I C ਵਾਲੇ, ਉਹਨਾਂ ਨੂੰ ਨਾਲ ਲੈ ਕੇ ਅਸੀਂ ਬੇਨਤੀ ਸਾਰੇ ਪਾਸੇ ਕੀਤੀ ਵੀ ਇਹ ਇਲਾਕਾ ਵਸੇ ਨੂੰ ਲਗਭਗ ਤੀਹ ਸਾਲ ਹੋ ਗਿਆ। ਕਈ ਸਰਕਾਰਾਂ ਆਈਆਂ, ਕਈ ਸਰਕਾਰਾਂ ਗਈਆਂ, ਕਈ ਕੌਂਸਲਰ ਆਏ, ਕਈ ਕੌਂਸਲਰ ਗਏ, ਲੇਕਿਨ ਤਰਾਸਦੀ ਹੈ ਵੀ ਕਿਸੇ ਨੇ ਪੀਣ ਵਾਲੇ ਪਾਣੀ ਦਾ ਸਾਨੂੰ ਇੱਕ ਘੁੱਟ ਵੀ ਨਹੀਂ ਦਿੱਤਾ। ਅਸੀਂ ਕੋਸ਼ਿਸ਼ ਕੀਤੀ, ਸਾਡੀ ਮਿਹਨਤ ਨੂੰ ਬੂਰ ਪਿਆ ਤੇ ਅੱਜ ਜੋ ਹੈ ਔਰਚਰਡ ਸਿਟੀ ਦੇ ਵਿੱਚ ਟਿਊਬਵੈੱਲ ਦਾ ਉਦਘਾਟਨ ਸਾਡੇ ਮਾਨਯੋਗ ਡਾਕਟਰ ਜਸਵੀਰ ਸਿੰਘ ਜੀ ਐਮਐਲਏ ਹਲਕਾ ਪੱਛਮੀ ਅੰਮ੍ਰਿਤਸਰ ਸਾਡੇ ਵਿਧਾਇਕ ਕਰਕੇ ਗਏ ਨੇ, ਨਾਲ ਮੇਅਰ ਸ਼੍ਰੀ ਜਤਿੰਦਰ ਸਿੰਘ ਮੋਤੀ ਭਾਟੀਆ ਤੇ ਕੌਂਸਲਰ ਸਾਹਿਬ ਸਾਡੇ ਅਮਰਜੀਤ ਸਿੰਘ ਜੀ ਐਲਆਈਸੀ ਵਾਲੇ, ਇਹਨਾਂ ਦਾ ਕਰ ਕਮਲਾਂ ਦੇ ਨਾਲ ਜਿਹੜਾ ਹੈ ਉਦਘਾਟਨ ਹੋਇਆ ਹੈ। ਆਉਣਾ ਤੇ ਸਾਡੇ ਸ਼ੇਰਗਿੱਲ ਜੀ ਆਈਏਐਸ ਆਫੀਸਰ ਕਮਿਸ਼ਨਰ ਸਾਹਿਬ ਨੇ ਵੀ ਸੀ, ਪਰੰਤੂ ਕੁਝ ਰੁਝੇਵਿਆਂ ਹੋਣ ਕਰਕੇ ਟਾਈਮ ਦੀ ਸੈਟਿੰਗ ਨਹੀਂ ਹੋ ਸਕੀ ਤੇ ਉਹ ਉਹਨਾਂ ਦਾ ਥੋੜ੍ਹਾ ਜਿਹਾ ਰੁਝੇਵਿਆਂ ਕਰਕੇ ਉਹ ਨਹੀਂ ਆ ਸਕੇ। ਤੇ ਇਹਨਾਂ ਸਾਰਿਆਂ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ ਵੀ ਸਾਰੇ ਆਫੀਸਰ ਸਾਹਿਬਾਨ ਨੇ, ਸਾਡੇ ਨੇਤਾਵਾਂ ਨੇ ਸਾਡੀ ਗੱਲ ਮੰਨੀ ਹੈ, ਟਿਊਬਵੈੱਲ ਜਿਹੜਾ ਲਗਾ ਦਿੱਤਾ ਹੈ। ਤੇ ਅਸੀਂ ਨਾਲ ਦੀ ਨਾਲ ਇਹ ਵੀ ਬੇਨਤੀ ਕੀਤੀ ਹੈ ਕਿ ਗਲੀ ਨੰਬਰ ਛੇ ਦੀ ਉਸਾਰੀ ਦਾ ਕੰਮ ਵੀ ਜਲਦੀ ਸ਼ੁਰੂ ਕਰਾਇਆ ਜਾਵੇ। ਐਮਐਲਏ ਸਾਹਿਬ ਨੇ ਬੇਨਤੀ ਸਾਡੀ ਜਿਹੜੀ ਅੱਗੇ ਫਾਰਵਰਡ ਕੀਤੀ ਹੈ ਮੇਅਰ ਸਾਹਿਬ ਨੂੰ, ਤੇ ਮੇਅਰ ਸਾਹਿਬ ਨੇ ਆਸ਼ਵਾਸਨ ਦਵਾਇਆ ਕੌਂਸਲਰ ਸਾਹਿਬ ਨੂੰ ਤੇ ਸਾਨੂੰ ਵੀ ਇਹ ਜਿਹੜਾ ਕੰਮ ਛੇ ਨੰਬਰ ਗਲੀ ਦੀ ਉਸਾਰੀ ਦਾ ਜਲਦ ਤੋਂ ਜਲਦ ਜਿਹੜਾ ਸ਼ੁਰੂ ਹੋ ਜਾਏਗਾ। ਤੇ ਜਿੱਥੇ ਤੱਕ ਲਾਈਟਾਂ ਦਾ ਸੰਬੰਧ ਹੈ, ਸਾਨੂੰ ਐਮਐਲਏ ਸਾਹਿਬ ਨੇ ਜਿਹੜੀਆਂ ਸੋਲਰ ਲਾਈਟਾਂ ਵੀ ਦਿੱਤੀਆਂ ਨੇ, ਅਸੀਂ ਵੱਖ-ਵੱਖ ਗਲੀਆਂ ਦੇ ਵਿੱਚ ਲਵਾਈਆਂ ਵੀ ਨੇ। ਹੋਰ ਵੀ ਅਸੀਂ ਪੰਜੀ ਤੀਹ ਲਾਈਟਾਂ ਦੀ ਡਿਮਾਂਡ ਰੱਖੀ ਹੈ। ਸੋਲਰ ਲਾਈਟਾਂ ਤੋਂ ਇਲਾਵਾ ਜਿਹੜੀਆਂ ਦੂਜੀਆਂ ਲਾਈਟਾਂ, ਜਿਹੜੀਆਂ ਇਲੈਕਟ੍ਰਿਕ ਲਾਈਟਾਂ ਨੇ, ਉਹ ਵੀ ਅਸੀਂ ਕਹੀਆਂ ਵੀ ਸਾਨੂੰ ਘੱਟੋ ਘੱਟ ਸੌ ਦੇ ਕਰੀਬ ਚਾਹੀਦੀ ਹੈ। ਉਹਨਾਂ ਨੇ ਇਹ ਆਸ਼ਵਾਸਨ ਦਿੱਤਾ ਹੈ ਵੀ ਜਦੋਂ ਵੀ ਲਾਈਟਾਂ ਦਾ ਟੈਂਡਰ ਪਾਸ ਹੁੰਦਾ ਤੇ ਸਭ ਤੋਂ ਪਹਿਲਾਂ ਆਨੰਦ ਸਾਹਿਬ ਤੁਹਾਨੂੰ ਜਿਹੜੀਆਂ ਲਾਈਟਾਂ ਜ਼ਰੂਰ ਮੁਹੱਈਆ ਕਰਾਵਾਂਗੇ। ਤੇ ਅਸੀਂ ਆਸਮੰਦ ਵੀ ਹਾਂ ਤੇ ਇਸ ਕਰਕੇ ਅਸੀਂ ਸਾਰੇ ਇਲਾਕੇ ਦਾ ਜਿਹੜੇ ਕੰਮ ਕਰਾਉਣੇ ਨੇ, ਸਾਰੇ ਇਲਾਕੇ ਦੇ ਸਹਿਯੋਗ ਦੇ ਨਾਲ ਕਰਾਉਣੇ ਨੇ ਤੇ ਸਾਰਿਆਂ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਹਰਬਾਨੀ ਕਰਕੇ।
ਹਾਂਜੀ ਸਰ, ਕੀ ਕਹਿਣਾ ਚਾਹੋਗੇ, ਅੱਜ ਨਵੇਂ ਟਿਊਬਵੈੱਲ ਦਾ ਉਦਘਾਟਨ ਕੀਤਾ ਗਿਆ ਹੈ ਤੇ ਕਿੰਨੀਆਂ ਕੁ ਮੁਸ਼ਕਲਾਂ ਸੀਗੀਆਂ ਜਿਹੜੀਆਂ ਇਹ ਕਿ- ਕਿੰਨੇ ਲੰਮੇ ਸਮੇਂ ਤੋਂ ਆ ਰਹੀਆਂ ਸੀ?
ਦੇਖੋ ਜੀ, ਇਸ ਤਰ੍ਹਾਂ ਮੈਂ ਪਿਛਲੇ ਕਾਫੀ ਸਮੇਂ ਤੋਂ ਰਣਜੀਤ ਵਿਹਾਰ ਦਾ ਜਿਹੜਾ ਟੋਟਲ ਏਰੀਆ ਸੀ, ਇਹ ਪਾਣੀ ਤੋਂ ਵਾਂਝਿਆ ਸੀ ਔਰ ਪਾਣੀ ਤੋਂ ਵਾਂਝਿਆ ਤੇ ਹੈ ਹੀ ਸੀ, ਇਹਦੇ ਵਿੱਚ ਸੜਕਾਂ ਦੀ ਜਿਹੜੀ ਪ੍ਰੋਬਲਮਸ, ਇਲੈਕਟ੍ਰੀਸਿਟੀ ਦੀ ਪ੍ਰੋਬਲਮਸ ਔਰ ਜਿਹੜੀਆਂ ਹੋਰ ਵੀ ਸੁਵਿਧਾਵਾਂ ਸੀ, ਉਹਨਾਂ ਦੀ ਪ੍ਰੋਬਲਮਸ ਆਏ ਦਿਨ ਰਹਿੰਦੀ ਸੀ। ਹੁਣ ਰਣਜੀਤ ਵਿਹਾਰ ਵੈਲਫੇਅਰ ਸੁਸਾਇਟੀ ਦੀ ਜਿਹੜੀ ਨਵੀਂ ਚੋਣ ਹੋਈ ਆ, ਉਹ ਜਿਹੜੇ ਨਵੇਂ ਚੁਣੇ ਜਿਹੜੇ ਅਹੁਦੇਦਾਰ ਨੇ, ਸਰਦਾਰ ਗੁਰਚੈਨ ਸਿੰਘ ਸੰਧੂ ਔਰ ਮਾਨਯੋਗ ਨਿਰਮਲ ਸਿੰਘ ਆਨੰਦ ਜੀ, ਮੈਡਮ ਮਮਤਾ ਕਪੂਰ ਜੀ ਔਰ ਦਾਸ, ਅਸੀਂ ਸਾਰਿਆਂ ਨੇ ਮਿਲ ਕੇ ਡਾਕਟਰ ਜਸਬੀਰ ਸਿੰਘ ਸੰਧੂ ਜੀ ਨੂੰ ਆਪਣਾ ਇੱਕ ਮੰਗ ਪੱਤਰ ਦਿੱਤਾ ਸਾਂਝੇ ਤੌਰ ਦੇ ਉੱਤੇ ਕਿ ਸਾਡੇ ਏਰੀਆ ਦੇ ਵੱਲ ਵੀ ਧਿਆਨ ਕੀਤਾ ਜਾਵੇ, ਔਰ ਉਹਨਾਂ ਨੇ ਬੜੇ ਸ਼ਾਰਟ ਪੀਰੀਅਡ ਦੇ ਵਿੱਚ ਸਾਨੂੰ ਇਹ ਜਿਹੜਾ ਟਿਊਬਵੈੱਲ ਦਾ ਕਨੈਕਸ਼ਨ ਲਗਾ ਕੇ ਦਿੱਤਾ ਔਰ ਅੱਜ ਉਹਨਾਂ ਦਾ ਉਦਘਾਟਨ ਕਰਕੇ ਉਹਨਾਂ ਨੇ ਵਾਟਰ ਸਪਲਾਈ ਨੂੰ ਸ਼ੁਰੂ ਕੀਤਾ ਔਰ ਲੋਕਾਂ ਦੇ ਘਰਾਂ 'ਚ ਪਾਣੀ ਆਉਣਾ ਸ਼ੁਰੂ ਹੋ ਗਿਆ। ਇਹਦੇ ਨਾਲ ਨਾਲ ਮੈਂ ਬੇਨਤੀ ਕਰਾਂਗਾ, ਜਿਹੜਾ ਰਣਜੀਤ ਵਿਹਾਰ ਦੇ ਅਹ, ਸਾਰੇ ਵਸਨੀਕ ਨੇ, ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਜੇ ਉਹਨਾਂ ਦੇ ਘਰ ਵਾਟਰ ਸਪਲਾਈ ਆ ਗਈ ਆ ਤੇ ਕਮ ਸੇ ਕਮ ਕਾਰਪੋਰੇਸ਼ਨ ਤੋਂ ਇਹ ਕਨੈਕਸ਼ਨ ਵੀ ਲੈਣ, ਤਾਂ ਕਿ ਕਾ- ਕੁਝ ਸਮੇਂ ਦੇ ਵਿੱਚ ਕਾਰਪੋਰੇਸ਼ਨ ਦਾ ਗੱਲਾ ਵੀ ਭਰੇ ਔਰ ਜਿਹੜਾ ਵਿਕਾਸ ਆ ਮੇਅਰ ਸਾਹਿਬ ਉਹਨਾਂ ਪੈਸਿਆਂ ਦੇ ਨਾਲ, ਕਮਿਸ਼ਨਰ ਸਾਹਿਬ ਸਾਡੇ ਸ਼ੇਰਗਿੱਲ ਜੀ ਆ, ਔਰ ਤਰੀਕੇ ਦੇ ਨਾਲ ਉਹ ਵੀ ਕਰਾਉਣ, ਕਿਉਂਕਿ ਸਾਨੂੰ ਕਨੈਕਸ਼ਨ ਲੈਣੇ ਵੀ ਬੜੀ ਜ਼ਰੂਰੀ ਆ ਕਿ ਕਮ ਸੇ ਕਮ ਜਿਹੜੀ ਇਨਕਮ ਵੀ ਕਾਰਪੋਰੇਸ਼ਨ ਦੀ ਜਨਰੇਟ ਹੋਵੇ। ਔਰ ਮੈਂ ਬਾਰ-ਬਾਰ ਇਹ ਸਾਰਿਆਂ ਨੂੰ ਅਹ, ਬੇਨਤੀ ਵੀ ਕਰਾਂਗਾ ਔਰ ਅਪੀਲ ਵੀ ਕਰਾਂਗਾ ਕਿ ਵਾਟਰ ਸਪਲਾਈ ਦਾ ਕਨੈਕਸ਼ਨ ਅੱਜ ਹੋ ਗਿਆ, ਟਿਊਬਵੈੱਲ ਚਾਲੂ ਕਰ ਦਿੱਤਾ ਮਾਨਯੋਗ ਸੰਧੂ ਸਾਹਿਬ ਐਮਐਲਏ ਸਾਹਿਬ ਨੇ, ਮਾਨਯੋਗ ਸਰਦਾਰ ਅ, ਮੋਤੀ ਭਾਟੀਆ ਜੀ ਅ, ਸਾਡੇ ਮੇਅਰ ਔਰ ਸਰਦਾਰ ਅਮਰ ਸਿੰਘ ਐਲਈਸੀ ਵਾਲਿਆਂ ਨੇ ਬੜੇ ਤਰੀਕੇ ਦੇ ਨਾਲ ਅੱਜ ਸਾਰੇ ਦੀ ਮੰਗ ਨੂੰ ਜਿਹੜਾ ਅੱਜ ਪੂਰਾ ਕੀਤਾ ਔਰ ਮੈਂ ਉਹਨਾਂ ਦੀ ਬੜੀ ਬੜੀ ਅ, ਧੰਨਵਾਦ ਕਰਦਾ ਔਰ ਰਣਜੀਤ ਵਿਹਾਰ ਵੈਲਫੇਅਰ ਸੁਸਾਇਟੀ ਦਾ ਔਰ ਇਹਨਾਂ ਦੇ ਆਉਣ ਤੇ ਬਹੁਤ ਬਹੁਤ ਧੰਨਵਾਦ।